ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਸਮਰੱਥ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਅਮੋਲਕ ਬਚਨ ਸਰਵਣ ਕਰ ਰਹੇ ਹੋ। ਜੋ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪਵਿੱਤਰ ਮੁਖਾਰ ਬਿੰਦ ਤੋਂ ਉਚਾਰਨ ਕੀਤੇ ਗਏ ਹਨ ਤੇ ਧੰਨ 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 ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਸਾਨੂੰ ਜੋ ਬਖਸ਼ਿਸ਼ ਕਰ ਰਹੇ ਨੇ, ਆਓ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਮਨਮੁਖ ਮੈਲੀ ਕਾਮਣੀ ਕੁਲਖਣੀ ਕੁਨਾਰ, ਪਿਰ ਛੋਡਿਆ ਘਰ ਆਪਣਾ ਪਰ ਪੁਰਖੈ ਨਾਲ ਪਿਆਰ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਮਨਮੁਖ ਮੈਲੀ ਕਾਮਣੀ। ਦੋ ਸ਼ਲੋਕ ਨੇ ਸ਼ਬਦ ਵਿੱਚ, ਇੱਕ ਸ਼ਲੋਕ ਵਿੱਚ ਮਨਮੁਖ ਦਾ ਜ਼ਿਕਰ ਹੈ, ਦੂਜੇ ਵਿੱਚ ਗੁਰਮੁਖ ਦਾ। ਇੱਕ ਵਿੱਚ ਦੁਹਾਗਣ ਦਾ, ਦੂਜੇ ਵਿੱਚ ਸੁਹਾਗਣ ਦਾ। ਇੱਕ ਵਿੱਚ ਮਿਲੇ ਹੋਏ ਦਾ, ਇੱਕ ਵਿੱਚ ਵਿਛੜੇ ਹੋਏ ਦਾ। ਇੱਕ ਵਿੱਚ ਸੁਖੀਏ ਦਾ, ਇੱਕ ਵਿੱਚ ਦੁਖੀਏ ਦਾ। ਕਿਸੇ ਪਾਸੇ ਨੂੰ ਲਾ ਲਓ ਸਮਝਣ ਲਈ, ਇਹ ਮੂਰਖ ਮਨ ਸਮਝ ਜਾਏ ਗੱਲ ਇੰਨੀ ਕੁ ਹੈ, ਪਰ ਨਹੀਂ ਸਮਝਦਾ। ਰੋਜ਼ ਸੁਣਦੇ, ਦਹਾਕਿਆਂ ਤੋਂ ਸੁਣ ਰਹੇ। ਮਨ ਮੂਰਖ ਅਜੋ ਨਹਿ ਸਮਝਤ, ਸਿੱਖ ਦੈ ਹਾਰਿਓ ਨੀਤ। ਨਹੀਂ ਸਮਝਦਾ, ਇਹ ਮੂਰਖ ਹੈ।
ਮਨ ਮੂਰਖ ਹੈ ਸਾਡਾ, ਅਸੀਂ ਤਾਂ ਗਿਆਨੀ ਹਾਂ, ਕਥਾ ਕਰਦੇ ਹਾਂ, ਪਾਠ ਕਰਦੇ ਹਾਂ, ਕੀਰਤਨ ਕਰਦੇ ਹਾਂ, ਅਸੀਂ ਬੜੇ ਗਿਆਨੀ। ਹਉ ਬੜ ਕਬ ਕੁਲੀਨ, ਹਮ ਪੰਡਿਤ ਹਮ ਜੋਗੀ ਸੰਨਿਆਸੀ, ਅਸੀਂ ਤਾਂ ਬਹੁਤ ਵੱਡੇ ਹਾਂ ਜੀ। ਦੋ ਚੀਜ਼ਾਂ ਦਾ ਜ਼ਿਕਰ ਹੈ, ਸਤਿਗੁਰੂ ਜੀ ਦੱਸ ਰਹੇ ਨੇ, ਇਹ ਸਾਡੀ ਹਾਲਤ ਹੈ। ਪਹਿਲਾਂ ਪਾਤਸ਼ਾਹ ਕਹਿੰਦੇ ਨੇ, ਮਨਮੁਖ ਮੈਲੀ ਕਾਮਣੀ ਕਾਲੂ ਕੁਲੱਖਣੀ ਕੁਨਾਰ। ਇੱਕੋ ਹੀ ਪੰਕਤੀ ਦੇ ਵਿੱਚ ਕਿੰਨੀਆਂ ਚੀਜ਼ਾਂ, ਕਿੰਨੇ ਅਹੁਦੇ ਦੇ ਦਿੱਤੇ ਨੇ ਸਾਨੂੰ। ਪਹਿਲਾ ਮਨਮੁਖ ਆਹੀ ਬਹੁਤ ਹੈ, ਇੱਕੋ ਹੀ ਬਹੁਤ ਵੱਡਾ ਖਿਤਾਬ ਹੈ, ਇਹੀ ਨਹੀਂ ਉਤਰਦਾ। ਜ਼ਿੰਦਗੀ ਭਰ ਮਨੁੱਖ ਕਮਾਈ ਜਾਏ ਧਰਮ, ਬਹੁਤ ਔਖਾ ਹੈ ਲਾਹੁਣਾ। ਗੁਰਮੁਖ ਤੋਂ ਮਨਮੁਖ ਤੋਂ ਗੁਰਮੁਖ ਬਣ ਜਾਣਾ, ਮਨ ਨੂੰ ਛੱਡ ਕੇ ਗੁਰੂ ਲਾ ਲੈਣਾ ਆਪਣੇ ਅੱਗੇ, ਮਨ ਨੂੰ ਛੱਡ ਕੇ ਗੁਰੂ ਨੂੰ ਅੱਗੇ ਕਰ ਲੈਣਾ। ਜਿਵੇਂ ਮੱਤ ਦੇ ਅੱਗੇ ਗੁਰੂ ਲੱਗ ਜਾਏ ਗੁਰਮਤ ਹੋ ਜਾਂਦੀ ਹੈ, ਦੁਰ ਲੱਗ ਜਾਏ ਦੁਰਮਤ ਹੋ ਜਾਂਦੀ ਹੈ, ਮਨ ਲੱਗ ਜਾਏ ਮਨਮਤ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਇਹ ਮੁਖ ਹੈ। ਮੁਖ ਦੇ ਅੱਗੇ ਮਨ ਲੱਗ ਗਿਆ ਮਨਮੁਖ, ਮੁਖ ਦੇ ਅੱਗੇ ਗੁਰੂ ਲੱਗ ਗਿਆ ਗੁਰਮੁਖ। ਸੋ ਪਾਤਸ਼ਾਹ ਕਹਿੰਦੇ ਨੇ ਪਹਿਲਾਂ ਮਨਮੁਖ, ਫਿਰ ਮੈਲੀ ਕਾਮਣੀ, ਜੀਵ ਇਸਤਰੀ ਕਾਮਣੀ, ਜੀਵ ਇਸਤਰੀ ਆਪਾਂ। ਕਹਿੰਦੇ ਪਹਿਲਾਂ ਤਾਂ ਮਨਮੁਖ ਹੈ, ਫਿਰ ਮੈਲੀ ਹੈ, ਫਿਰ ਕੁਲੱਖਣੀ, ਜਿਹਦੇ ਲੱਛਣ ਠੀਕ ਨਾ ਹੋਣ, ਲੱਛਣੀ ਕੁਲੱਖਣ, ਲੱਛਣ ਸਿੰਪਟਮ ਅੰਗਰੇਜ਼ੀ ਵਿੱਚ ਕਹਿੰਦੇ ਨੇ, ਨਿਸ਼ਾਨੀਆਂ। ਕਹਿੰਦੇ ਫਿਰ ਭੈੜੇ ਲੱਛਣਾਂ ਵਾਲੀ, ਫਿਰ ਕੁਨਾਰ, ਨਾਰ ਚੰਗੀ ਇਸਤਰੀ, ਕੁਨਾਰ ਆਪਾਂ। ਇਹ ਨਹੀਂ ਕਿ ਇਸਤਰੀਆਂ ਨੂੰ ਕਿਹਾ, ਨਹੀਂ, ਉਪਦੇਸ਼ ਸਾਰਿਆਂ ਨੂੰ ਸਾਂਝਾ ਹੈ ਸਾਡੇ ਵਾਸਤੇ। ਕੁਨਾਰ ਭੈੜੀ ਨਾਰ, ਚੰਗੀ ਨਾਰ ਨਾ ਹੋਵੇ, ਚੰਗਾ ਮਨੁੱਖ ਨਾ ਹੋਵੇ। ਦੇਖ ਲਓ ਕਿੰਨੇ ਚਾਰ ਅਹੁਦੇ ਦਿੱਤੇ ਨੇ, 3 ਸਟਾਰ ਲੱਗਦੇ ਨੇ ਵੈਸੇ ਕਿਸੇ ਅਹੁਦੇ ਤੇ। ਦੇਖੋ ਆਪ ਜੀ, 3 ਹੁੰਦੇ ਨੇ। ਫਿਰ ਉਸ ਤੋਂ ਅੱਗੇ ਅਲੱਗ ਨਿਸ਼ਾਨੀ ਹੁੰਦੀ ਹੈ ਜੇ ਹੋਰ ਅਹੁਦਾ ਵੱਧਦਾ। ਇੱਥੇ 4 ਦਿੱਤੇ ਨੇ ਪਾਤਸ਼ਾਹ ਨੇ ਸਾਨੂੰ ਵਡਿਆਈ ਵਿੱਚ, ਭਾਈ 4 ਲੈ ਤੂੰ। ਕੁਲੱਖਣੀ, ਕੁਲੱਖਣੀ ਤੋਂ ਉਲਟ ਹੁੰਦਾ ਸੁਲੱਖਣੀ। ਸਤਿਗੁਰੂ ਜੀ ਦੇ ਮਹਿਲਾਂ ਦਾ ਨਾਂ ਸੁਲੱਖਣੀ ਸੀ।
ਨਾਨਕ ਸਾ ਸੁਆਲਿਓ ਸੁਲੱਖਣੀ ਜੇ ਰਾਵੀ ਸਿਰਜਣਹਾਰ। ਸੁਲੱਖਣੀ ਕੌਣ ਹੁੰਦੀ ਹੈ? ਜਿਹੜੀ ਪਰਮਾਤਮਾ ਨੂੰ ਮਿਲਦੀ ਹੈ। ਜਿਵੇਂ ਇੱਕ ਜੀਵ ਇਸਤਰੀ ਆਪਣੇ ਪਤੀ ਦੇ ਨਾਲ ਮਿਲਦੀ ਹੈ, ਰਾਵਦੀ ਹੈ, ਉਹਨੂੰ ਭੋਗਦੀ ਹੈ, ਮਾਣਦੀ ਹੈ, ਉਹ ਬਿਲਕੁਲ ਸੰਸਾਰ ਉਹਨੂੰ ਮਾਣ ਦਿੰਦਾ, ਜਿਹੜੀ ਇੱਕ ਪਤੀ ਵਾਲੀ ਹੁੰਦੀ ਹੈ, ਇੱਕ ਤੇ ਭਰੋਸਾ ਜਿਹਨੂੰ। ਇਸ ਤਰ੍ਹਾਂ ਹੀ ਜਿਹੜਾ ਪਰਮਾਤਮਾ ਨੂੰ ਮਿਲ ਜਾਂਦਾ ਹੈ ਉਹਨੂੰ ਕਹਿੰਦੇ ਨੇ ਸੁਲੱਖਣੀ। ਇੱਥੇ ਹੈ ਕੁਲੱਖਣੀ। ਉਹ ਸੁਲੱਖਣੀ ਹੈ ਜਿਹੜੀ ਸੋਹਣੇ ਲੱਛਣਾਂ ਵਾਲੀ ਹੈ, ਸੋਹਣੀ ਨਿਸ਼ਾਨੀਆਂ ਨੇ ਜਿਹਦੀ। ਹਾਲਾਂਕਿ ਰਸ ਉਹ ਵੀ ਲੈਂਦੀ ਹੈ ਪਤੀ ਦਾ, ਪਰ ਉਹ ਪਰ ਪੁਰਖੈ ਨਾਲ ਪਿਆਰ। ਅੱਗੇ ਹੈ ਨਾ ਬਾਣੀ ਵਿੱਚ, ਪਿਰ ਛੋਡਿਆ ਘਰ ਆਪਣਾ, ਪਿਰ ਤਾਂ ਹੈ ਛੱਡ ਦਿੱਤਾ। ਮਿੱਤਰ ਪਿਆਰਾ ਜੀ ਮੈਂ ਛੱਡ ਗਵਾਇਆ, ਰੰਗ ਕੁਸੁੰਬੈ ਭੁੱਲੀ। ਸਤਿਗੁਰੂ ਨਾਨਕ ਦੇਵ ਜੀ ਦੇ ਬਚਨ ਨੇ। ਹੈ ਵੀ ਮਿੱਤਰ ਸੀ ਤੇ ਉਹ ਛੱਡ ਦਿੱਤਾ, ਕਿਉਂਕਿ ਕੁਲੱਖਣੀ ਹੈ, ਕੁਨਾਰ ਹੈ। ਤੇ ਇੱਕ ਹੋਰ ਵੀ ਨਿਸ਼ਾਨੀ ਹੈ ਕੁਲੱਖਣੀ ਗੁਰਬਾਣੀ। ਵੇਸ ਬਹੁਤ ਹੋਵੇਗਾ ਧਰਮ ਦਾ ਉਹਦਾ, ਗੱਲਾਂ ਬੜੀਆਂ ਹੋਣਗੀਆਂ, ਭੇਖ ਬਹੁਤ ਵਧੀਆ ਹੁੰਦਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜੋ ਕਹਿੰਦੀ ਹੈ। ਸਾਧ ਸੰਗਤ ਜੀ, ਇਹ ਸੀਸਾ ਹੈ, ਦਰਪਣ ਹੈ, ਸਾਰਾ ਦਿਖਾ ਦਿੰਦਾ। ਸਾਨੂੰ ਨਹੀਂ ਪਤਾ ਸਾਡੀ ਅੱਖਾਂ ਕਿਸ ਤਰ੍ਹਾਂ ਦੀਆਂ ਨੇ, ਦਾੜਾ ਕੈਸਾ ਹੈ, ਦਸਤਾਰ ਕੈਸੀ ਹੈ, ਪਰ ਉਹ ਦਰਪਣ ਦਿਖਾ ਦਿੰਦਾ। ਕਹਿੰਦੇ ਜਿਹੜੀ ਕੁਲੱਖਣੀ ਹੁੰਦੀ ਹੈ ਨਾ, ਉਹ ਕੀ ਕਰਦੀ ਹੈ? ਵੇਸ ਕਰੈ ਕੁਰੂਪ ਕੁਲੱਖਣੀ, ਮਨ ਖੋਟੈ ਕੂੜਿਆਰ। ਪਿਰ ਕੈ ਭਾਣੈ ਨਾ ਚੱਲੈ, ਹੁਕਮ ਕਰੈ ਗੁਆਰ। ਇਹ ਨਿਸ਼ਾਨੀ ਬਹੁਤ ਭੇਖ ਕਰੇਗੀ, ਭੇਖ ਬੜਾ ਵਧੀਆ ਹੋਵੇਗਾ, ਚਾਲ ਬੜੀ ਵਧੀਆ ਹੋਵੇਗੀ ਬਾਹਰੋਂ, ਗੱਲਾਂ ਬਹੁਤ ਉੱਚੀਆਂ ਉੱਚੀਆਂ ਹੋਣਗੀਆਂ ਉਹਦੀਆਂ। ਵੇਸ ਕਰੈ ਕਰੂਪ, ਹਾਲਾਂਕਿ ਵੇਸ ਤੋਂ ਬੜਾ ਵਧੀਆ, ਪਰ ਪਾਤਸ਼ਾਹ ਕਹਿੰਦੇ ਨੇ ਰੂਪ ਨਹੀਂ ਹੈ, ਕਰੂਪ ਹੈ, ਨਾਰ ਨਹੀਂ ਹੈ, ਕੁਨਾਰ ਹੈ, ਲੱਛਣ ਨਹੀਂ, ਕੁਲੱਖਣ ਹੈ, ਸੁਲੱਖਣ ਨਹੀਂ ਹੈ। ਇਹ ਅਵਸਥਾ ਹੁੰਦੀ ਹੈ। ਕਹਿੰਦੇ ਉਹ ਫਿਰ ਖੋਟੀ ਹੁੰਦੀ ਹੈ। ਪਿਰ ਕੈ ਭਾਣੈ ਨਾ ਚਲੇ, ਆਪਣੇ ਪਤੀ ਦਾ ਕਹਿਣਾ ਨਹੀਂ ਮੰਨਦੀ ਜੀਵ ਇਸਤਰੀ। ਇਹ ਤਾਂ ਪਰਮਾਤਮਾ ਦਾ ਹੋ ਗਿਆ। ਦੁਨੀਆ ਦੇ ਵਿੱਚ ਵੀ ਆਪਣੇ ਪਤੀ ਦਾ ਨਾ ਕਹਿਣਾ ਮੰਨੇ, ਉਹਦੀ ਵਡਿਆਈ ਸੰਸਾਰ ਵੀ ਨਹੀਂ ਕਰਦਾ, ਯਾਦ ਰੱਖੇ।
ਦੁਨੀਆ ਵਿੱਚ ਵੀ ਭਾਵੇਂ ਕਿੰਨਾ ਹੀ ਉੱਚਾ ਹੋਵੇ ਉਹ ਮਨੁੱਖ, ਉਹ ਬੀਬੀ ਇਸਤਰੀ ਦਾ ਵੀ ਲਾ ਲਿਓ, ਉਹ ਬੀਬੀ ਕਿੰਨੀ ਸੋਹਣੀ ਹੋਵੇ, ਕਿੰਨੀ ਉੱਚੀ ਹੋਵੇ, ਨਹੀਂ, ਸੰਸਾਰ ਵੀ ਜਿਹਦੇ ਆਪਣਾ ਆਚਾਰ ਚੰਗਾ ਨਹੀਂ ਹੁੰਦਾ ਨਾ ਜੀ, ਬਾਹਰ ਵੀ ਨਹੀਂ ਮਿਲਦਾ ਉਹਨੂੰ ਕੁਝ। ਯਾਦ ਰੱਖਿਆ ਜੇ ਇਸ ਚੀਜ਼, ਦੁਨੀਆ ਵਿੱਚ ਵੀ ਦੇਖੋ, ਕਿਉਂਕਿ ਸੱਚੈ ਓਰੈ ਸਭ ਕੋ ਉੱਪਰ ਸੱਚ ਆਚਾਰ। ਪਾਤਸ਼ਾਹ ਕਹਿੰਦੇ ਨੇ ਐਸੀ ਹੁੰਦੀ ਹੈ ਉਹ ਕੁਲੱਖਣੀ, ਪਿਰ ਕੈ ਭਾਣੈ ਨਾ ਚਲੈ ਹੁਕਮ ਕਰੈ ਗਵਾਰ, ਬਲਕਿ ਆਪਣੇ ਪਤੀ ਤੇ ਹੁਕਮ ਕਰਦੀ ਹੈ, ਆਪਣੇ ਪਤੀ ਤੇ ਹੁਕਮ ਕਰਦੀ ਹੈ। ਹੁਕਮ ਕਰੈ ਮੂਰਖ ਗਵਾਰ ਵੀ ਆਉਂਦਾ ਹੈ ਬਾਣੀ ਵਿੱਚ। ਕਹਿੰਦੇ ਇਸ ਤਰ੍ਹਾਂ ਦੀ ਹੁੰਦੀ ਹੈ ਉਹ ਜੀਵ ਇਸਤਰੀ। ਇਹ ਸਾਡੀ ਹਾਲਤ ਹੈ। ਤ੍ਰਿਸ਼ਨਾ ਪਰ ਪਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ। ਗੁਰੂ ਨਾਲ ਪਿਆਰ ਨਹੀਂ ਹੈ, ਪਰਮਾਤਮਾ ਨਾਲ ਪਿਆਰ ਨਹੀਂ, ਹੋਰਾਂ ਹੋਰਾਂ ਨਾਲ ਪਿਆਰ ਹੈ। ਬਾਕੀ ਪਰਾਏ ਨੇ ਨਾ ਸਭ, ਸਾਡਾ ਕੋਈ ਨਹੀਂ ਹੈ ਇਹਨਾਂ ਵਿੱਚੋਂ ਚੱਲਣ ਵਾਲਾ, ਸਾਡੇ ਨਾਲ ਚੱਲਣ ਵਾਲਾ ਕੋਈ ਨਹੀਂ, ਤੇ ਇੱਕੋ ਹੀ ਹੈ ਸਾਡਾ। ਸੋ ਪਾਤਸ਼ਾਹ ਕਹਿੰਦੇ ਨੇ ਉਹ ਹੋਰਾਂ ਹੋਰਾਂ ਨਾਲ ਭਾਵ ਖਸਮ ਛੋੜ ਦੂਜੈ ਲੱਗੇ, ਹੋਰ ਹੋਰ ਕੰਮਾਂ ਵਿੱਚ, ਹੋਰ ਹੋਰ ਸੇਵਾਵਾਂ ਵਿੱਚ ਵਿਆਹੁਤ ਹੋਏਗੀ, ਪਰਮਾਤਮਾ ਗੁਰੂ ਦੀ ਸੇਵਾ ਨਹੀਂ ਹੁੰਦੀ ਉੱਥੇ। ਤੇ ਤ੍ਰਿਸ਼ਨਾ ਕਦੇ ਨਾ ਚੁੱਕਈ, ਜਲਦੀ ਕਰੇ ਪੁਕਾਰ। ਉਹਦੇ ਅੰਦਰੋਂ ਤ੍ਰਿਸ਼ਨਾ ਕਦੇ ਨਹੀਂ ਖਤਮ ਹੁੰਦੀ। ਤ੍ਰਿਸ਼ਨਾ ਵਿਰਲੇ ਕੀ ਹੀ ਬੁੱਝੀ ਹੈ, ਤ੍ਰਿਸ਼ਨਾ ਦਾ ਬੁਝਣੀ, ਤ੍ਰਿਸ਼ਨਾ ਬੁੱਝੈ ਹਰ ਕੈ ਨਾਮ, ਔਰ ਤਾਂ ਕੋਈ ਤਰੀਕਾ ਹੀ ਨਹੀਂ ਹੈ ਤ੍ਰਿਸ਼ਨਾ। ਜਾਂ ਫਿਰ ਜਿਉ ਅਗਨ ਬੁਝੈ ਜਲ ਪਾਈਐ, ਤਿਉ ਤ੍ਰਿਸ਼ਨਾ ਦਾਸਨ ਦਾਸ, ਜਾਂ ਦਾਸਾਂ ਦਾ ਦਾਸ ਬਣ ਕੇ ਬੁਝਦੀ ਹੈ, ਹੋਰ ਤਾਂ ਕੋਈ ਤਰੀਕਾ ਨਹੀਂ ਤ੍ਰਿਸ਼ਨਾ ਨੂੰ ਖਤਮ ਕਰਨ ਦਾ। ਕਦੇ ਨਾ ਚੁੱਕਈ ਬਲਕਿ ਜਲਦੀ, ਤ੍ਰਿਸ਼ਨਾ ਤਾਂ ਜਾਲੇਗੀ, ਵਿਕਾਰ ਕੋਈ ਵੀ ਹੈ ਫੂਕੇਗਾ ਅੰਦਰੋਂ, ਅੰਦਰੋਂ ਮੁੱਕ ਜਾ, ਬਾਹਰ ਤਾਂ ਗੁੱਜੀ ਭਾਏ ਜਲੈ ਸੰਸਾਰਾ, ਲੁਕਮੀ ਅੱਗੇ ਅੰਦਰੋਂ ਅੰਦਰੇ ਜਲ, ਜਿਸ ਦਿਨ ਖਤਮ ਹੋ ਜਾਂਦਾ ਹੈ, ਦੱਦਾ ਹੋਆ ਸਿਆਹ ਹੋ ਜਾਂਦਾ ਹੈ। ਫਿਰ ਨਾਨਕ ਬਿਨ ਨਾਮੈ ਕਰੂਪ ਕੂ ਸੋਹਣੀ, ਪਰ ਹਰ ਛੋਡੀ ਪਾਤਾਰ। ਕਹਿੰਦੇ ਨਾਮ ਤੋਂ ਬਿਨਾ, ਇੱਕ ਨਾਮ ਤੋਂ ਬਿਨਾ, ਬਸ ਹੋਰ ਕੁਝ ਨਹੀਂ, ਹੋਰ ਕੁਝ ਵੀ ਹੋਵੇ ਉਹਦੇ ਕੋਲ, ਨਾਮ ਤੋਂ ਬਿਨਾ ਕੋਈ ਵੀ ਜੀਵ ਇਸਤਰੀ ਹੈ, ਇੱਥੇ ਆਪਾਂ ਪੁਰਸ਼ ਚਾਹੇ ਇਸਤਰੀ, ਨਾਨਕ ਬਿਨ ਨਾਮੈ ਕਰੂਪ, ਰੂਪ ਨਹੀਂ ਹੈ, ਜਿੱਡਾ ਮਰਜੀ ਧਰਮ ਦਾ ਸ਼ਿੰਗਾਰ ਕਰਿਆ ਹੋਵੇ। ਕਰੂਪ ਕੋ ਸੋਹਣੀ, ਸੋਹਣੀ ਕੁਸੋਹਣੀ, ਉਲਟ ਹੋ ਗਿਆ ਅਰਥ। ਕਹਿੰਦੇ ਨਾ ਤਾਂ ਉਹ ਚੰਗੀ ਲੱਗਦੀ ਹੈ, ਭਾਵ ਸੰਸਾਰ ਵਿੱਚ ਜਿਵੇਂ ਮਰਜੀ ਕਰੇ, ਉਹਦੇ ਪਤੀ ਪਰਮਾਤਮਾ ਨੂੰ ਚੰਗੀ ਨਹੀਂ ਲੱਗਦੀ।
ਉਹ ਗੁਰੂ ਨੂੰ ਚੰਗੀ ਨਹੀਂ ਲੱਗਦੀ, ਫਿਰ ਸੰਤ ਨੂੰ ਵੀ ਨਹੀਂ ਚੰਗੀ ਲੱਗਦੀ। ਯਾਦ ਰੱਖਣਾ ਜੀ, ਸੰਤ ਨੂੰ ਵੀ ਉਹੀ ਚੰਗੀ ਲੱਗੇਗੀ ਜਿਹੜੀ ਪਰਮਾਤਮਾ ਨੂੰ ਚੰਗੀ, ਕਿਉਂਕਿ ਉਹ ਪਰਮਾਤਮਾ ਤੇ ਸੰਤ ਵਿੱਚ ਅੰਤਰੇ ਕੋਈ ਨਹੀਂ, ਹਰ ਵਕਤ ਮਿਲਣ। ਜਿਵੇਂ ਦੁਨੀਆ ਵਿੱਚ ਦੇਖਿਓ ਇੱਕ ਗੱਲ, ਜਿਹੜੀ ਦੰਪਤ ਹੁੰਦੀ ਹੈ ਨਾ, ਜੋੜਾ ਹੁੰਦਾ ਹੈ ਪਤੀ ਪਤਨੀ, ਜਿਹੜੀ ਗੱਲ ਪਤੀ ਨੂੰ ਚੰਗੀ ਲੱਗ ਰਹੀ ਹੈ ਉਹੀ ਪਤਨੀ ਨੂੰ ਲੱਗੇਗੀ, ਜੇ ਪਤਨੀ ਹੋਵੇ। ਯਾਦ ਰੱਖਿਓ, ਉਹਦਾ ਪਤੀ ਜਿਸ ਆਪਣੇ ਮਿੱਤਰ ਨੂੰ, ਦੋਸਤ ਨੂੰ ਜਿਹਦੇ ਨਾਲ ਜ਼ਿਆਦਾ ਸੰਬੰਧ ਰੱਖਦਾ, ਉਹਦੇ ਨਾਲ ਹੀ ਉਹਦੀ ਪਤਨੀ ਜ਼ਿਆਦਾ ਬੋਲੇਗੀ, ਪਿਆਰ ਦੇਗੀ। ਯਾਦ ਰੱਖਣਾ, ਸੰਤ ਵੀ ਤਾਂ ਫਿਰ ਇਸੇ ਤਰ੍ਹਾਂ ਹੈ। ਕਹਿੰਦੇ ਸੋਹਣੀ ਉਹਨੂੰ ਸੋਹਣੀ ਨਹੀਂ ਲੱਗਦੀ, ਉਹਦੇ ਲਈ ਰੂਪਵੰਤ ਨਹੀਂ ਹੈ, ਸੰਸਾਰ ਲਈ ਹੋਵੇਗੀ। ਸਤਿਗੁਰੂ ਜੀ ਕਹਿੰਦੇ ਨੇ ਫਿਰ ਪਰਹਰਿ ਛੋਡੀ ਭਰਤਾਰ, ਇੱਕ ਦਿਨ ਉਹਨੂੰ ਛੱਡੇ ਦਿੰਦਾ ਹੈ, ਪਤੀ ਛੱਡ ਦਿੰਦਾ ਹੈ। ਭਤਾਰ ਪਤੀ ਭਾਵ ਪਰਮਾਤਮਾ, ਉਹਦੀ ਗੌਰ ਨਹੀਂ ਕਰਦਾ, ਜਿੱਥੇ ਮਰਜ਼ੀ ਜਾਏ, ਜੋ ਮਰਜ਼ੀ ਕਰੀ ਜਾਏ। ਹੁਣ ਦੱਸ ਰਹੇ ਨੇ ਜਿਹੜੀਆਂ ਸ਼ਬਦ ਵਿੱਚ ਰਤੀਆਂ ਹੋਈਆਂ ਨੇ ਸੁਹਾਗਣੀ ਗੁਰਮੁਖ, ਪਹਿਲਾਂ ਮਨਮੁਖ ਦੱਸਿਆ, ਹੁਣ ਗੁਰਮੁਖ। ਸ਼ਬਦ ਰਤੀ ਸੁਹਾਗਣੀ ਸਤਿਗੁਰ ਕੈ ਭਾਏ ਪਿਆਰ। ਜਿਹੜੀ ਸ਼ਬਦ ਰਾਹੀਂ, ਸ਼ਬਦ ਸਿਹਾਰੀ ਸਮੇਤ, ਸ਼ਬਦ ਰਾਹੀਂ, ਸ਼ਬਦ ਦੁਆਰਾ ਸ਼ਬਦ ਕਮਾ ਕੇ ਪੋਥੀ ਪੁਰਾਣ ਕਮਾਈ ਹੈ, ਭਾਉ ਵੱਟੀ ਇਹ ਤਨ ਪਾਈ ਹੈ। ਜਿਹੜੇ ਜਪ ਨੂੰ ਕਮਾ ਗਏ ਨੇ, ਜਪ ਕਰਦੇ ਆ, ਜਪ ਨੂੰ ਕਮਾਇਆ ਜਿਨ੍ਹਾਂ ਨੇ। ਆਪਾਂ ਕਹਿ ਦਿੰਦੇ ਆ ਕਮਾਈ ਵਾਲਾ ਪੁਰਸ਼ ਹੈ, ਉਹਨੇ ਗੁਰੂ ਦੇ ਹੁਕਮ ਨੂੰ ਕਮਾਇਆ। ਗੁਰੂ ਦਾ ਹੁਕਮ ਕੀ ਹੈ? ਸਾਨੂੰ ਨਿਤਨੇਮ ਦਿੱਤਾ ਹੋਇਆ, ਇਹਨੂੰ ਕਮਾ। ਜੇ ਉਹਨੂੰ ਕਿਹਾ ਨਾਮ ਜਪਣਾ, ਨਾਮ ਜਪ। ਜੇ ਕਿਹਾ ਸੇਵਾ ਕਰਨੀ, ਸੇਵਾ ਕਰ। ਜੋ ਵੀ ਕਹਿੰਦਾ ਹੈ ਗੁਰੂ, ਉਹਨੂੰ ਕਮਾ ਲੈਣਾ। ਪੋਥੀ ਪੁਰਾਣ ਕਮਾਈ ਹੈ, ਭਾਉ ਵੱਟੀ ਇਹ ਤਨ ਪਾਈ ਹੈ, ਕਮਾ ਲਿਆ ਜੀ। ਸਤਿਗੁਰੂ ਜੀ ਕਹਿੰਦੇ ਨੇ ਜਿਨ੍ਹਾਂ ਨੇ ਸ਼ਬਦ ਨੂੰ ਕਮਾ ਕੇ ਆਪਣੇ ਮਨ ਨੂੰ ਰੰਗ ਲਿਆ, ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗ ਨੀ। ਸ਼ਬਦ ਰਤੀ ਰੰਗੀ ਹੋਈ, ਰਤੀ ਹੋਈ, ਇੱਕ ਰਤੀ ਹੁੰਦਾ, ਏਕ ਰਤੀ ਬਿਨ ਏਕ ਰਤੀ ਕੇ, ਰਤੀ ਰੰਗ ਜਾਣਾ, ਰਤੀ ਇੱਕ ਰਤੀ ਦੀ ਜੋ ਮਾਸੇ ਤੋਂ ਵੀ ਘੱਟ ਹੁੰਦੀ ਹੈ। 12 ਰਤੀਆਂ ਦਾ ਇੱਕ ਮਾਸਾ ਹੁੰਦਾ ਹੈ, 12 ਮਾਸਿਆਂ ਦਾ ਇੱਕ ਤੋਲਾ ਹੁੰਦਾ ਹੈ। ਸੋ ਸਤਿਗੁਰੂ ਜੀ ਕਹਿੰਦੇ ਨੇ ਭਾਵ ਕੋਈ ਵੀ ਨਹੀਂ, ਇੱਥੇ ਰਤੀ ਦਾ ਅਰਥ ਹੈ ਰੰਗੀ ਹੋਈ। ਸ਼ਬਦ ਰਾਹੀਂ ਰੰਗੀ ਹੋਈ ਨੂੰ ਕਹੋ ਸੁਹਾਗਣੀ। ਕਿਵੇਂ ਰੰਗੀ ਗਈ? ਸਤਿਗੁਰ ਕੈ ਭਾਏ ਪਿਆਰ।
ਗੁਰੂ ਦੇ ਪ੍ਰੇਮ ਵਿੱਚ ਆ ਕੇ, ਸਤਿਗੁਰ ਕੈ, ਸਤਿਗੁਰੂ ਦੇ ਪਿਆਰ ਦੇ ਵਿੱਚ। ਕਿਵੇਂ ਹੁੰਦਾ ਇਹ ਪਿਆਰ? ਸਾਲਾਹੀ ਸੋ ਪ੍ਰਭ ਸਦਾ ਸਦਾ ਗੁਰ ਕੈ ਹੇਤ ਪਿਆਰ। ਜੇ ਉਹਨੂੰ ਹਮੇਸ਼ਾ ਹੀ ਸਲਾਹੁੰਦਾ ਰਹਿੰਦਾ, ਹਮੇਸ਼ਾ ਹੀ। ਕਿਵੇਂ? ਗੁਰੂ ਦੇ ਪਿਆਰ ਨਾਲ, ਕਿਉਂਕਿ ਗੁਰੂ ਤੋਂ ਬਿਨਾਂ ਤਾਂ ਸਾਨੂੰ ਰੱਬ ਦਾ ਪਤਾ ਹੀ ਨਹੀਂ ਕੁਝ ਵੀ। ਗੁਰੂ ਹੀ ਦੱਸਦਾ ਹੈ, ਗੁਰੂ ਹੀ ਚਲਾਉਂਦਾ ਹੈ। ਕਹਿੰਦੇ ਉਹ ਜਿਹਨੂੰ ਬਹੁਤ ਪਿਆਰ ਹੈ ਸਦਾ, ਜਿਹੜੇ ਕਰਦੇ ਨੇ ਸਾਲਾਹੀ ਸਾਲਾਹੀ ਸਲਾਹੀ ਜਾਂਦੇ ਨੇ, ਪਰ ਇਹ ਆਪ ਨਹੀਂ, ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਸਤਿਗੁਰੂ ਜੀ ਕਹਿੰਦੇ ਨੇ ਭਾਈ ਸ਼ਬਦ ਵਿੱਚ ਰਤੀ ਹੋਈ ਸੁਹਾਗਣੀ ਹੈ, ਭਾਗਾਂ ਵਾਲੀ ਹੈ, ਗੁਰੂ ਦੇ ਪਿਆਰ ਵਿੱਚ ਜੋ ਰਹਿੰਦੀ ਹੈ, ਸਦਾ ਰਾਵੈ ਪਿਰ ਆਪਣਾ ਸੱਚੇ ਪ੍ਰੇਮ ਪਿਆਰ। ਪਰ ਇਹ ਇੱਥੇ ਦੇਖੋ, ਪਹਿਲਾਂ ਵੀ ਭਾਏ ਵੀ ਪਿਆਰ ਹੁੰਦਾ ਹੈ, ਪਿਆਰ ਵੀ ਪਿਆਰ ਹੁੰਦਾ ਹੈ। ਇੱਥੇ ਪ੍ਰੇਮ ਵੀ ਪਿਆਰ ਵੀ ਦੋ ਦੋ ਵਾਰੀ ਚੀਜ਼ਾਂ ਨੇ, ਮਿਲਦਾ ਹੀ ਡਬਲ ਡਬਲ ਹੈ ਇੱਥੇ ਸਾਧ ਸੰਗਤ ਜੀ। ਕਛੂ ਨਾ ਥੋਰਾ ਹਰ ਭਗਤਨ ਕਉ, ਕਦੇ ਨਹੀਂ ਮਿਲਦਾ। ਗੁਰੂ ਦਿੰਦਾ ਹੀ ਸਤਿਗੁਰ ਨਾਮ ਨਿਧਾਨ ਦ੍ਰਿੜਾਇਆ, ਐ ਥੋੜਾ ਵੀ ਇੰਨਾ ਉਹਨਾਂ ਦਿੱਤਾ, ਨਿਧਾਨ ਖਜ਼ਾਨਾ ਦਿੰਦਾ, ਖਜ਼ਾਨਾ, ਖਜ਼ਾਨੇ ਦਾ ਮਾਲਕ ਬਣਾ ਦਿੰਦਾ, ਖਜ਼ਾਨਾ ਵੀ ਚਾਬੀਆਂ ਹੀ ਦੇ ਦਿੰਦਾ ਹੈ। ਜਿਵੇਂ ਇੱਕ ਇਸਤਰੀ, ਇੱਕ ਬੱਚੀ ਆਪਣਾ ਘਰ ਬਾਰ ਮਾਂ ਪਿਓ ਨੂੰ ਛੱਡ ਕੇ ਆਪਣੇ ਪਤੀ ਦੇ ਘਰ ਵਿੱਚ ਆ ਜਾਂਦੀ ਹੈ, ਪਤੀ ਉਸੇ ਨੂੰ ਕਹਿੰਦਾ ਤੂੰ ਕਰੀ ਜਾ, ਸਾਰੀ ਤਨਖਾਹ ਸਾਰੀ ਕਮਾਈ ਉਹਨੂੰ ਲਿਆ ਕੇ ਦੇ ਦਿੰਦਾ, ਤੂੰ ਕਰੀ, ਉਹਨੂੰ ਪਤਾ ਵੀ ਚਲਾਏਗੀ ਘਰ। ਇਸ ਤਰ੍ਹਾਂ ਹੀ ਉਧਰ ਵੀ ਹੈ, ਜੋ ਕਿਛ ਠਾਕੁਰ ਕਾ ਸਾ ਸੇਵਕ ਕਾ, ਸਾਰਾ ਹੀ ਕੁਝ ਦੇ ਦਿੰਦਾ। ਕਦੋਂ ਦਿੰਦਾ ਹੈ? ਜਦੋਂ ਸੱਚੇ ਪ੍ਰੇਮ ਪਿਆਰ, ਝੂਠੇ ਵਿੱਚ ਨਹੀਂ। ਅਤ ਸੁਹਾਲਿਓ ਸੁੰਦਰੀ ਸੋਭਾਵੰਤੀ ਨਾਰ। ਪਹਿਲਾਂ ਕਿਹਾ ਸੀ ਬਿਨ ਨਾਮੇ ਕਰੂਪ ਕੋ ਸੋਹਣੀ, ਇੱਥੇ ਕਿਹਾ ਸੁਹਾਲਿਓ, ਅਤ ਸੁਹਾਲਿਓ, ਬਹੁਤ ਸੁੰਦਰ। ਸੁਹਾਲਿਓ ਵੀ ਸੁੰਦਰ ਹੁੰਦਾ ਹੈ, ਸੁੰਦਰੀ ਵੀ ਹੁੰਦਾ ਹੈ, ਸ਼ੋਭਾਵੰਤੀ ਵੀ, ਤਿੰਨੇ ਚੀਜ਼ਾਂ। ਉੱਥੇ ਵੀ 4 ਸਟਾਰ ਦਿੱਤੇ ਸਨ ਮਨਮੁਖ ਨੂੰ, ਇੱਥੇ ਸੁਹਾਗਣ ਨੂੰ ਫਿਰ ਵੀ 3 ਦੇ ਰਹੇ ਨੇ। ਸਾਨੂੰ ਜ਼ਿਆਦਾ ਮਿਲਦੇ ਨੇ, ਮਨਮੁਖ ਦੀ ਲਾਈਨ ਵਿੱਚ ਜ਼ਿਆਦਾ ਮਿਲਦੇ ਨੇ, ਤਾਂ ਹੀ ਜ਼ਿਆਦਾ ਇੱਧਰ ਨੇ ਨਾ, ਤਾਂ ਹੀ ਤਾਂ ਜ਼ਿਆਦਾ ਇੱਧਰ ਰਹਿੰਦੇ ਨੇ, ਇੱਧਰ ਘੱਟ ਮਿਲਦੇ ਨੇ ਸਟਾਰ। ਪਰ ਇਹ ਲਹਿੰਦੇ ਕਦੇ ਨਹੀਂ, ਉਹ ਰਹਿੰਦੇ ਕਦੇ ਨਹੀਂ, ਇਹ ਲਹਿੰਦੇ ਕਦੇ ਨਹੀਂ। ਮੇਰੇ ਮਾਲਕ ਦੀਆਂ ਗੱਲਾਂ ਦੇਖੋ ਕੈਸੀਆਂ। ਅਤ ਸੁਹਾਲਿਓ ਸੁੰਦਰੀ ਸ਼ੋਭਾਵੰਤੀ ਨਾਰ। ਸੁੰਦਰ ਦੇ ਲਈ ਕੀ ਨਹੀਂ ਕਰਦੇ ਤੁਸੀਂ ਸੁੰਦਰ ਬਣਨ ਲਈ? ਦੇਖੋ, ਤਨ ਦੇ ਸ਼ਿੰਗਾਰ ਨੂੰ ਲਈ ਬੜੇ ਬਿਊਟੀ ਪਾਰਲਰ ਬਣੇ ਹੋਏ ਨੇ, ਤਨ ਨੂੰ ਸੋਹਣਾ ਬਣਾਉਣ ਲਈ। ਅਕਲ ਨੂੰ ਸੋਹਣਾ ਬਣਾਉਣ ਲਈ ਵੀ ਬਣੇ ਹੋਏ ਨੇ। ਕੋਈ ਲਾਇਬ੍ਰੇਰੀ ਹੋਵੇ, ਕੋਈ ਲਿਟਰੇਚਰ ਘਰ ਹੋਵੇ, ਉਹ ਅਕਲ ਨੂੰ ਸੁੰਦਰ ਬਣਾਉਂਦਾ, ਅੰਦਰੋਂ ਸੁੰਦਰ ਹੁੰਦਾ ਹੈ ਉਸ ਦੇ ਵਿੱਚ। ਕਿੰਨੇ ਕੁ ਜਾਂਦੇ ਹੋ, ਕਿੰਨੇ ਕੁ ਉੱਧਰ ਜਾਂਦੇ ਹੋ ਲਾਇਬ੍ਰੇਰੀ 'ਚ ਪੜ੍ਹਨ ਵਿੱਚ? ਕਿੰਨਾ ਕੁ ਲਿਟਰੇਚਰ ਹੈ ਤੁਹਾਡੇ ਘਰਾਂ ਵਿੱਚ? ਕਿਸੇ ਵਿਰਲੇ ਦੇ ਘਰ ਵਿੱਚ ਹੋਣਗੀਆਂ ਭਾਈ ਸਾਹਿਬ ਸਿੰਘ ਦੀ, ਹਰਬੰਸ ਸਿੰਘ ਦੀਆਂ ਪੋਥੀਆਂ ਕਿਸੇ ਵਿਰਲੇ ਘਰ ਵਿੱਚ, ਜੋ ਅੰਦਰ ਨੂੰ ਸਵਾਰਦਾ। ਬਿਊਟੀ ਪਾਰਲਰ ਉਹ ਵੀ ਸੁੰਦਰਤਾ ਬਣਦੀ ਹੈ। ਅਤ ਸੁਆਲਿਓ ਸੁੰਦਰੀ ਫਿਰ ਸੋਭਾ ਸੋਭਾ, ਜੇ ਸੋਭਾ ਕੋ ਕਰੈ ਭਲੀ ਕਰਨੀ। ਬੜੇ ਕੰਮ ਕਰਦਾ ਹੈ, ਬੜੇ ਲੰਗਰ ਲਾਉਂਦਾ ਹੈ, ਬੜੀ ਸੇਵਾ ਕਰਦਾ ਹੈ, ਆਪਣੇ ਸਰੀਰ ਨੂੰ ਫੂਕ ਰਿਹਾ ਹੈ ਸਾਧ ਸੰਗਤ ਜੀ ਸੋਭਾ ਦੇ ਵੀ ਸੋਭਾ ਹੋਵੇਗੀ, ਮੇਰੇ ਪਿੰਡ ਦੀ ਸੋਭਾ, ਮੇਰੀ ਆਹ ਦੀ ਸੋਭਾ, ਮੇਰੇ ਦੇਸ਼ ਦੀ ਸੋਭਾ, ਫਲਾਣਾ ਕਰਦਾ, ਆਪਣੇ ਲਈ ਕਰਦਾ ਨਹੀਂ ਕੁਝ। ਜੋ ਨਾਲ ਚੱਲਣਾ ਨਹੀਂ ਸਮਝ ਆ ਰਹੀ। ਪਾਤਸ਼ਾਹ ਕਹਿੰਦੇ ਨੇ ਇਹ ਸੋਭਾ ਸਾ ਸੋਭਾ ਭਜ ਹਰ ਕੀ ਸਰਨੀ। ਇੱਥੇ ਵੀ ਸੋਭਾ, ਅੱਗੇ ਵੀ ਸੋਭਾ ਹੋਵੇਗੀ ਤੇਰੀ। ਨਾਲੇ ਆਰਾਮ ਵੀ ਬਹੁਤ ਰਹਿੰਦਾ, ਤਨ ਨੂੰ ਵੀ ਆਨੰਦ, ਮਨ ਨੂੰ ਵੀ ਆਨੰਦ। ਤਨ ਦਾ ਰੋਗ ਵੀ ਠੀਕ, ਮਨ ਦਾ ਸੋਗ ਵੀ ਠੀਕ, ਚਿੰਤਾ ਵੀ ਠੀਕ। ਨਾਨਕ ਨਾਮ ਸੁਹਾਗਣੀ ਮੇਲੀ ਮੇਲਣਹਾਰ। ਕਹਿੰਦੇ ਸਤਿਗੁਰੂ ਜੀ ਕਹਿੰਦੇ ਨੇ ਨਾਮ ਨਾਲ ਸੁਹਾਗਣੀ ਹੈ, ਗੱਲਾਂ ਨਾਲ ਨਹੀਂ ਹੈ। ਕਿੰਨਾ ਸੁਚੇਤ ਕਰਦੇ ਨੇ ਸਤਿਗੁਰੂ ਜੀ। ਨਾਮ ਕਰਕੇ ਸੁਹਾਗਣੀ ਹੈ, ਭਾਗ ਵਾਲੀ ਨਾਮ ਕਰਕੇ ਹੈ, ਵੈਸੇ ਨਹੀਂ। ਹਰ ਕਾ ਨਾਮ ਉੱਤਮ, ਹਰੀ ਦਾ ਨਾਮ ਹੀ ਨਾਮ ਸਰੋਮਣ ਸਭ ਜਗਤ ਮੈਂ, ਹੋਰ ਨਹੀਂ ਹੈ ਕੋਈ ਚੀਜ਼। ਭਗਤ ਰਹੇ ਲਿਵਤਾਰ। ਸੋ ਉੱਤਮ ਚੀਜ਼ ਜਿਹੜੀ ਉਸ ਨਾਲ ਉੱਤਮ ਹੁੰਦਾ ਹੈ। ਨਾਮ ਸੁਹਾਗਣੀ ਮੇਲੀ ਮੇਲੀ ਮੇਲਣਹਾਰ। ਫਿਰ ਉਹ ਮੇਲਣਹਾਰ ਪਰਮਾਤਮਾ ਨੇ ਆਪ ਹੀ ਮੇਲ ਲੈਂਦਾ, ਉਹਨੂੰ ਮਿਲਣਾ ਨਹੀਂ ਸਾਨੂੰ ਪਤਾ, ਅਸੀਂ ਨਹੀਂ ਮਿਲ ਸਕਦੇ ਉਹਨੂੰ। ਇਸਤਰੀ ਦੇ ਵਿੱਚ ਵੀ ਜੀਵਨ ਵਿੱਚ ਇਸਤਰੀ ਪਤੀ ਨੂੰ ਨਹੀਂ ਮਿਲ ਸਕਦੀ, ਪਤੀ ਇਸਤਰੀ ਨੂੰ ਮਿਲਦਾ ਹੈ। ਨਿਯਮ ਹੈ ਪਰਮੇਸ਼ਰ ਨੇ ਬਣਾਇਆ, ਤੁਸੀਂ ਸਮਝਦਾਰ ਬੈਠੇ ਹੋ।
ਅਸੀਂ ਪਰਮਾਤਮਾ ਨੂੰ ਨਹੀਂ ਮਿਲ ਸਕਦੇ ਕਿਉਂਕਿ ਉਹ ਵੱਡਾ ਹੈ, ਅਸੀਂ ਛੋਟੇ ਹਾਂ। ਛੋਟਾ ਬੱਚਾ ਮਾਂ ਦੀ ਗੋਦ ਵਿੱਚ ਨਹੀਂ ਚੜ੍ਹ ਸਕਦਾ, ਮਾਂ ਹੀ ਚੁੱਕ ਕੇ ਉੱਚੇ ਕਰ ਲੈਂਦੀ ਹੈ। ਉਹ ਪਰਮਾਤਮਾ ਸਾਡਾ ਮਾਂ ਪਿਓ, ਸਭ ਮਾਂ, ਸਭਨਾ ਕਾ ਮਾਂ ਪਿਓ ਆਪ ਹੈ। ਉਹ ਮੇਲ ਲੈਂਦਾ ਹੈ। ਫਿਰ ਪੌੜੀ, ਹਰ ਤੇਰੀ ਸਭ ਕਰਹਿ ਉਸਤਤ ਜਿਨ ਫਾਥੇ ਕਾਢਿਆ। ਜਿਨ੍ਹਾਂ ਨੂੰ ਤੂੰ ਮਾਇਆ ਦੇ ਵਿੱਚੋਂ, ਇਸ ਬੰਧਨ ਵਿੱਚੋਂ ਫਸੇ ਹੋਇਆਂ ਨੂੰ ਕੱਢ ਲੈਂਦਾ, ਉਹ ਤੇਰੀ ਉਸਤਤ ਕਰਦੇ ਨੇ। ਉਹ ਤੇਰੀ ਉਸਤਤ, ਹਰ ਤੇਰੀ ਸਭ ਕਰੈ ਉਸਤਤ। ਉਸਤਤ ਮਨ ਮੈਂ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਉਸਤਤ ਉਹਦੀ ਸਲਾਹਤਾ ਕਰਨੀ, ਉਹਨੂੰ ਹਮੇਸ਼ਾ ਹੀ ਯਾਦ ਕਰਨਾ, ਹਰ ਚੀਜ਼ ਤੇ ਉਹਦੀ ਵਡਿਆਈ ਕਰਨੀ। ਖਾਣ ਲੱਗਿਆ ਤਾਂ ਵਡਿਆਈ, ਤਿਆਗਣ ਲੱਗਿਆ ਤਾਂ ਵਡਿਆਈ, ਦੇਖਣ ਲੱਗਿਆ ਤਾਂ ਵਡਿਆਈ। ਭਗਤੀ ਦੇ ਸੈਂਕੜੇ ਤਰੀਕੇ ਤੁਹਾਡੇ ਆਲੇ ਦੁਆਲੇ ਹੋਣਗੇ। ਪਾਤਸ਼ਾਹ ਕਹਿੰਦੇ ਨੇ ਉਹ ਤੇਰੀ ਉਸਤਤ ਕਰਦੇ ਨੇ। ਹਰ ਤੁਧਨੋ ਕਰੈ ਸਭ ਨਮਸਕਾਰ ਜਿਨ ਪਾਪੈ ਤੇ ਰਾਖਿਆ। ਜਿਹੜਾ ਪਾਪਾਂ ਤੋਂ ਬਚਾਉਂਦਾ ਹੈ ਉਹਨੂੰ ਨਮਸਕਾਰਾਂ ਕਰੀ ਜਾਂਦੇ ਨੇ ਉਹ, ਹੇ ਮਾਲਕ ਇਹ ਪਾਪ ਮੇਰੇ ਤੋਂ ਹੋ ਜਾਂਦਾ, ਬਚਾ ਲਿਆ ਤੂੰ। ਮੇਰੀ ਅੱਖਾਂ ਗਲਤ ਦੇਖਣ ਲੱਗੀਆਂ ਸਨ, ਮੇਰੇ ਕੰਨ ਗਲਤ ਸੁਣਨ ਲੱਗੇ ਸਨ, ਮੇਰੇ ਹੱਥ ਗਲਤ ਚੱਲਣ ਲੱਗੇ ਸਨ, ਤੂੰ ਬਚਾ ਲਿਆ। ਤੇਰੀ ਉਸਤਤ ਕਰ, ਤੈਨੂੰ ਨਮਸਕਾਰ ਬਾਰ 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 ਕਰੀ ਜਾਂਦੇ ਨੇ। ਕਹਿੰਦੇ ਇਹ ਉਹ ਕਰਦੇ ਨੇ। ਹਰ ਨਿਮਾਣਿਆ ਤੂੰ ਮਾਣ, ਹਰ ਡਾਢੀ ਹੂੰ ਤੂੰ ਡਾਢਿਆ। ਕਹਿੰਦੇ ਹੇ ਹਰੀ, ਤੂੰ ਨਿਮਾਣਿਆਂ ਨੂੰ ਮਾਣ ਦੇਣ ਵਾਲਾ ਹੈ। ਆਪਾਂ ਨਿਮਾਣੇ ਹੈ ਨਹੀਂ, ਪਹਿਲਾਂ ਹੀ ਮਾਣ ਵਾਲੇ ਆ। ਹੋਏ ਨਿਮਾਣੀ ਢਹਿ ਭਵਾਂ ਪੂਰੈ ਸਤਿਗੁਰ। ਹੋਏ ਨਿਮਾਣੀ, ਉਹਨੇ ਮਾਣ ਦਿੱਤਾ ਸਾਨੂੰ ਧਨ ਦਾ, ਉਹਨੇ ਮਾਣ ਦਿੱਤਾ ਹੋਵੇ ਸਾਨੂੰ ਤਨ ਦਾ, ਉਹਨੇ ਮਾਣ ਦਿੱਤਾ ਹੋਵੇ ਸਾਨੂੰ ਰਾਜ ਦਾ, ਸਮਾਜ ਦਾ, ਉਹਨੂੰ ਛੱਡ ਕੇ ਆਵੇ ਇੱਥੇ। ਗਿਆਨ ਦਾ ਦਿੱਤਾ ਹੋਵੇ ਉਹ ਛੱਡ ਕੇ ਆਵੇ ਇੱਥੇ। ਤਾਂ ਹੀ ਜੇ ਭਾਂਡਾ ਪਹਿਲਾਂ ਹੀ ਭਰਿਆ ਹੋਇਆ ਉਹਦੇ ਵਿੱਚ ਪਾਏਗਾ ਕੀ? ਜਿਵੇਂ ਪਾਤਸ਼ਾਹ ਕਹਿੰਦੇ ਨੇ, ਏਤੇ ਰਸ ਸਰੀਰ ਕੇ ਕਹਿ ਘਟ ਨਾਮ ਨਿਵਾਸ ਮੈਂ ਕਿੱਥੇ ਪਾਵਾਂ। ਨਿਮਾਣ ਸਾਡੀ ਅਰਦਾਸ ਇੱਥੋਂ ਸ਼ੁਰੂ ਹੁੰਦੀ ਹੈ, ਹੇ ਨਿਮਾਣਿਆਂ ਦੇ ਮਾਣ, ਨੀ ਤਾਣਿਆਂ ਦੇ ਤਾਣ, ਨੀ ਓਟੀਆਂ ਦੀ ਓਟ। ਜਦੋਂ ਅਸੀਂ ਮਨ ਦਾ ਮਨੋਰਥ ਰੱਖਣਾ, ਇੱਥੋਂ ਸ਼ੁਰੂ ਹੁੰਦੀ ਅਰਦਾਸ।
ਸੋ ਕਹਿੰਦੇ ਨਿਮਾਣਿਆਂ ਨੂੰ ਤੂੰ ਮਾਣ ਦੇਣ ਵਾਲਾ ਹੈ ਅਤੇ ਵੱਡੇ ਤੋਂ ਵੱਡਾ, ਡਾਢੀ ਹੂੰ ਤੂੰ ਡਾਢਿਆ। ਜਿਸ ਕਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕਿਆ। ਵੱਡੇ ਤੋਂ ਵੀ ਵੱਡਾ ਹੈ ਤੂੰ। ਕੋਈ ਕਿੱਡਾ ਹੀ ਵੱਡਾ ਹੋਵੇ, ਜੋ ਅਸਮਾਨ ਨਾ ਮਾਵਈ ਤਿਨ ਨੱਕ ਨੱਥਾਂ ਪਾਏ। ਤੂੰ ਵੱਡੇ ਤੋਂ ਵੱਡਾ ਹੈ, ਇਸ ਕਰਕੇ ਮੈਂ ਨਿਮਾਣਾ ਹਾਂ ਤੇਰੇ ਅੱਗੇ। ਹਰ ਹੰਕਾਰੀਆਂ ਮਾਰ ਨਿਵਾਏ ਮਨਮੁਖ ਮੂੜ ਸਾਧਿਆ। ਉਹ ਐਸਾ ਹੈ, ਹੰਕਾਰੀਆਂ ਨੂੰ ਮਾਰ ਕੇ ਨਿਵਾ ਦਿੰਦਾ ਹੈ ਭਗਤਾਂ ਦੇ ਅੱਗੇ, ਗੁਰੂ ਦੇ ਅੱਗੇ, ਸੰਤ ਦੇ ਅੱਗੇ, ਅਤੇ ਮਨਮੁਖ ਤੇ ਮੂਰਖਾਂ ਨੂੰ ਸੋਧਾ ਲਾ ਦਿੰਦਾ, ਸਾਧਿਆ। ਐਡਾ ਵੱਡਾ ਹੈ। ਹਰ ਭਗਤਾਂ ਦੇ ਵਡਿਆਈ ਗਰੀਬ ਅਨਾਥਿਆ, ਤੇ ਆਪਣੇ ਭਗਤਾਂ ਨੂੰ ਹਮੇਸ਼ਾ ਵਡਿਆਈ ਦਿੰਦਾ ਹੈ। ਜਿਹੜਾ ਗਰੀਬ ਹੈ, ਅਨਾਥ ਹੈ, ਅਨਾਥ ਦਾ ਨਾਥ ਬਣ ਜਾਂਦਾ ਹੈ, ਗਰੀਬ ਦਾ ਆਪ। ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਗਰੀਬਾਂ ਨੂੰ ਨਿਵਾਜ ਦਿੰਦਾ ਤੂੰ, ਅਮੀਰ ਨਵਾਜ ਨਹੀਂ ਹੈ, ਉਹ ਗਰੀਬ ਨਵਾਜ ਹੈ। ਐਡਾ ਵੱਡਾ ਅਨਾਥਾਂ ਨੂੰ ਨਾਥ ਕਰਨ ਵਾਲਾ ਹੈ ਤੂੰ, ਐਡਾ ਵੱਡਾ ਪਰਮਾਤਮਾ ਹੈ। ਸਤਿਗੁਰੂ ਜੀ ਰਹਿਮਤ ਕਰਨ, ਹੋਈ ਭੁੱਲ ਚੁੱਕ ਦੀ ਖਿਮਾ ਬਖਸ਼ਣਾ ਜੀ, ਆਸੀਸ ਬਖਸ਼ੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।